ਤੇ ਹੁਣ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਉੱਤੇ ਪਾਉਂਦੇ ਹਾਂ ਇੱਕ ਨਜ਼ਰ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਤਰਾਅ ਚੜ੍ਹਾਅ ਲਗਾਤਾਰ ਜਾਰੀ ਹੈ। ਬੁੱਧਵਾਰ 12 ਨਵੰਬਰ ਦੀ ਗੱਲ ਕਰੀਏ ਤਾਂ ਸੋਨੇ ਦੀਆਂ ਕੀਮਤਾਂ ਬੁੱਧਵਾਰ ਨੂੰ ਸਥਿਰ ਰਹੀਆਂ ਨੇ, ਲਗਭਗ ਸਥਿਰ ਕੀਮਤਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੀਆਂ ਨੇ। 12 ਨਵੰਬਰ ਨੂੰ ਸਵੇਰੇ 10 ਵਜੇ 5 ਦਸੰਬਰ ਦੀ ਮਿਆਦ ਪੁੱਗਣ ਵਾਲਾ ਸੋਨਾ MCX ਤੇ 12 ਨਵੰਬਰ ਨੂੰ 1,23,998 ਰੁਪਏ ਤੇ ਕਾਰੋਬਾਰ ਕਰ ਰਿਹਾ ਸੀ, ਜੋ ਕਿ ਪਿਛਲੇ ਦਿਨ ਇਸ ਦੀ ਕੀਮਤ ਹੈ ਜਿਹੜੀ ਉਹ 80 ਰੁਪਏ ਘੱਟ ਸੀ। ਸੋ 12 ਰੁਪਏ 80 ਰੁਪਏ ਦਾ ਵਾਧਾ ਜਿਹੜਾ 12 ਨਵੰਬਰ ਨੂੰ ਸੋਨੇ ਦੀ ਕੀਮਤ ਦੇ ਵਿੱਚ ਦੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਜੇਕਰ ਅੱਜ MCX ਤੇ ਚਾਂਦੀ ਦੀਆਂ ਕੀਮਤਾਂ ਦੀ ਗੱਲ ਕਰੀਏ ਤਾਂ ਚਾਂਦੀ ਦੀ ਕੀਮਤ 1 ਕਿਲੋ ਦੀ 1,55,466 ਰੁਪਏ ਪ੍ਰਤੀ ਕਿਲੋਗ੍ਰਾਮ ਰਹੀ ਹੈ। ਸੋ ਚਾਂਦੀ ਦੀ ਕੀਮਤ ਹੈ ਜਿਹੜੀ 1,54,926 ਰੁਪਏ ਬੀਤੇ ਕੱਲ੍ਹ ਸੀ, ਜੋ ਕਿ ਅੱਜ ਹੈ ਜਿਹੜੀ ਉਸ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਸੋ ਚਾਂਦੀ ਦੇ ਕੀਮਤ ਦੇ ਵਿੱਚ ਜਿਹੜੀ ਹੈ 700 ਰੁਪਏ ਦੀ ਤੇਜ਼ੀ ਦੇਖਣ ਨੂੰ ਮਿਲੀ ਹੈ, ਜਦਕਿ ਸੋਨੇ ਦੀ ਕੀਮਤ ਦੇ ਵਿੱਚ 80 ਰੁਪਏ ਦਾ ਵਾਧਾ ਦਰਜ ਕੀਤਾ ਗਿਆ ਹੈ। ਸੋ ਸੋਨੇ ਦੀਆਂ ਕੀਮਤਾਂ ਦੇ ਵਿੱਚ ਜ਼ਿਆਦਾ ਵਾਧਾ ਨਹੀਂ ਹੋਇਆ, ਕੀਮਤ ਲਗਭਗ ਸਥਿਰ ਰਹੀ ਹੈ, ਜਦਕਿ ਚਾਂਦੀ ਦੀ ਕੀਮਤ ਦੇ ਵਿੱਚ 700 ਰੁਪਏ ਪ੍ਰਤੀ ਕਿਲੋ ਦਾ ਵਾਧਾ ਦੇਖਣ ਨੂੰ ਮਿਲਿਆ। ਸੋ ਜ਼ਿਆਦਾ ਵਾਧਾ ਨਹੀਂ ਹੋਇਆ। ਕਹਿ ਸਕਦੇ ਹਾਂ ਕਿ ਦੋਵੇਂ ਧਾਤਾਂ, ਕੀਮਤੀ ਧਾਤਾਂ ਦੀਆਂ ਕੀਮਤਾਂ ਦੇ ਵਿੱਚ ਸਥਿਰਤਾ ਦੇਖੀ ਗਈ ਹੈ। 17 ਅਕਤੂਬਰ ਨੂੰ ਸੋਨਾ ਜਿਹੜਾ 1,30,874 ਰੁਪਏ ਸਰਵਕਾਲੀਨ ਉੱਚ ਪੱਧਰ ਤੇ ਪਹੁੰਚ ਗਿਆ ਸੀ, ਸਭ ਤੋਂ ਵੱਧ ਉੱਚ ਪੱਧਰ ਤੇ ਪਹੁੰਚਿਆ ਸੀ। 17 ਅਕਤੂਬਰ ਨੂੰ ਸੋਨੇ ਦੀ ਕੀਮਤ ਹੈ ਜਿਹੜੀ 1,30,874 ਰੁਪਏ ਸਭ ਤੋਂ ਉੱਪਰਲੇ ਪੱਧਰ ਤੇ ਦਰਜ ਕੀਤੀ ਗਈ ਸੀ ਤੇ 14 ਅਕਤੂਬਰ ਨੂੰ ਚਾਂਦੀ ਦੀ ਕੀਮਤ ਸਭ ਤੋਂ ਉੱਪਰਲੇ ਪੱਧਰ ਤੇ ਦਰਜ ਕੀਤੀ ਗਈ ਸੀ, 1,78,100 ਰੁਪਏ ਸਭ ਤੋਂ ਉੱਪਰਲੇ ਪੱਧਰ ਤੇ ਚਾਂਦੀ ਦੀ ਕੀਮਤ ਹੈ ਜਿਹੜੀ 14 ਅਕਤੂਬਰ ਨੂੰ ਦਰਜ ਕੀਤੀ ਗਈ ਸੀ। ਸੋ ਅੱਜ ਦੇ ਦਿਨ ਦਾ ਜੋ ਭਾਅ ਰਿਹਾ ਹੈ ਚਾਂਦੀ ਦੀਆਂ ਕੀਮਤਾਂ ਦਾ ਤੇ ਸੋਨੇ ਦੀਆਂ ਕੀਮਤਾਂ ਦਾ, ਉਸ ਦਾ ਜ਼ਿਕਰ ਕਰਦੇ ਹਾਂ। ਅੱਜ ਸੋਨੇ ਦੇ 24 ਕੈਰਟ ਦੀ ਕੀਮਤ 1,25,660 ਰੁਪਏ, ਸੋਨੇ ਦੇ 22 ਕੈਰਟ ਦੀ ਕੀਮਤ 1,15,200 ਰੁਪਏ, ਸੋਨੇ ਦੇ 18 ਕੈਰਟ ਦੀ ਕੀਮਤ 94,280 ਰੁਪਏ ਪ੍ਰਤੀ 10 ਗ੍ਰਾਮ ਦੇ ਹਿਸਾਬ ਦੇ ਨਾਲ ਦਰਜ ਕੀਤੀ ਗਈ ਹੈ। ਹੁਣ ਚਾਂਦੀ ਦੀਆਂ ਕੀਮਤਾਂ ਦੀ ਜੇਕਰ ਗੱਲ ਕਰੀਏ ਤਾਂ ਚਾਂਦੀ ਦੀ ਕੀਮਤ ਹੈ ਜਿਹੜੀ ਉਹ ਪਿਛਲੇ ਦਿਨ ਦੇ ਮੁਕਾਬਲੇ 700 ਰੁਪਏ ਵੱਧ ਜਿਹੜੀ ਹੈ ਦਰਜ ਕੀਤੀ ਗਈ ਹੈ। 1 ਕਿਲੋ ਚਾਂਦੀ ਦੀ ਕੀਮਤ 1,54,926 ਰੁਪਏ ਅੱਜ ਦੇ ਦਿਨ ਦਰਜ ਕੀਤੀ ਗਈ ਹੈ। ਚਾਂਦੀ ਦੇ ਵਿੱਚ ਤੇਜ਼ੀ ਹੈ, ਹਾਲਾਂਕਿ ਸੋਨੇ ਦੇ ਵਿੱਚ ਵੀ ਹਲਕੀ ਤੇਜ਼ੀ ਦਰਜ ਕੀਤੀ ਗਈ ਹੈ। 80 ਰੁਪਏ ਵੱਧ ਭਾਅ ਸੋਨੇ ਦਾ ਜਿਹੜਾ ਅੱਜ ਲੱਗਿਆ ਹੈ। ਸੋ ਸੋਨੇ ਤੇ ਚਾਂਦੀ ਦੋਵੇਂ ਧਾਤਾਂ ਦੇ ਵਿੱਚ ਉਤਰਾਅ ਚੜ੍ਹਾਅ ਤੋਂ ਬਾਅਦ ਅੱਜ ਅੱਜ ਦੇ ਦਿਨ ਇੱਕ ਸਥਿਰਤਾ ਦੇਖੀ ਗਈ ਹੈ। ਹਾਲਾਂਕਿ ਵਾਧਾ ਜ਼ਰੂਰ ਹੋਇਆ ਸੋਨੇ ਦੀ ਕੀਮਤ ਦੇ ਵਿੱਚ ਵੀ 80 ਰੁਪਏ ਦਾ ਤੇ ਚਾਂਦੀ ਦੀ ਕੀਮਤ ਦੇ ਵਿੱਚ ਵੀ 700 ਰੁਪਏ ਦਾ ਵਾਧਾ ਦਰਜ ਕੀਤਾ ਗਿਆ, ਪਰ ਇਸ ਨੂੰ ਇੱਕ ਸਥਿਰ ਕੀਮਤ ਕਿਹਾ ਜਾ ਸਕਦਾ ਹੈ ਕਿਉਂਕਿ ਇਹ ਕੋਈ ਬਹੁਤਾ ਜ਼ਿਆਦਾ ਵੱਡਾ ਵਾਧਾ ਨਹੀਂ ਹੈ। ਇੱਕ ਵਾਰੀ ਫਿਰ ਤੋਂ ਤੁਹਾਨੂੰ ਸੋਨੇ ਦੀਆਂ ਅੱਜ ਦੀਆਂ ਕੀਮਤਾਂ ਤੇ ਨਜ਼ਰ ਪਾ ਦਿੰਦੇ ਹਾਂ। ਸੋਨੇ ਦੀ ਅੱਜ ਦੀ 10 ਗ੍ਰਾਮ ਦੀ 24 ਕੈਰਟ ਦੀ ਕੀਮਤ 1,25,660 ਰੁਪਏ, ਸੋਨੇ ਦੀ ਅੱਜ ਦੀ 22 ਕੈਰਟ ਦੀ ਕੀਮਤ 1,15,200 ਰੁਪਏ ਅਤੇ 18 ਕੈਰਟ ਦੀ ਕੀਮਤ 94,280 ਰੁਪਏ ਅੱਜ ਦੇ ਦਿਨ ਦਰਜ ਕੀਤੀ ਗਈ ਹੈ।